ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਿਊ ਵਲੌਗ ਜੀ ਮੈਂ ਤੁਹਾਨੂੰ ਸਾਰੇ ਸਾਡੇ ਘਰ ਦੇ ਫਰੂਟ ਤੇ ਫਲ ਦਿਖਾਉਂਗੀ, ਕੀ ਕੀ ਪਾਉਂਦੇ ਆ। ਅੰਬ ਤੇ ਆੜੂ। ਆੜੂ ਦੇਖੋ ਸਾਡੇ, ਅੰਬ ਦੇਖੋ, ਇਹ ਪੱਕੇ ਨੇ। ਕਿਸੇ ਨੇ ਮੈਨੂੰ ਬੋਲਿਆ ਸੀ ਕੱਚੇ ਨੇ, ਕੱਚੇ ਨਹੀਂ, ਪੱਕੇ ਨੇ। ਉੱਪਰੋਂ ਗ੍ਰੀਨ ਗ੍ਰੀਨ ਨੇ, ਵਿੱਚੋਂ ਬਹੁਤ ਮਿੱਠੇ ਨੇ। ਤੇ ਆੜੂ ਦੇਖੋ, ਆੜੂ ਕਿੰਨਾ ਜ਼ਿਆਦਾ ਭਰਿਆ ਹੋਇਆ, ਪਰ ਕੰਡ ਬਹੁਤ ਜ਼ਿਆਦਾ ਹੁੰਦੀ ਆ। ਭੂਆ ਜੀ ਤੋੜਦੇ ਨੇ ਜ਼ਿਆਦਾਤਰ ਤਾਂ, ਸਾਡੇ ਤਾਂ ਬਹੁਤ ਜ਼ਿਆਦਾ ਕੰਡ ਲੜਦੀ ਆ। ਅਗਲੇ ਵਿੱਚ ਨਿੰਬੂ, ਨਿੰਬੂ ਦਾ ਬੂਟਾ ਦੇਖ ਲਓ, ਮੇਰੇ ਜਿੱਡਾ ਵੀ ਨਹੀਂ ਹੈਗਾ, ਕਿੰਨੀ ਟੋਕਰੀ ਭਰ ਗਈ ਆ। ਇਹ ਵੀ ਪੱਕੇ ਪੱਕੇ ਤੋੜੇ ਸੀ, ਕੱਚੇ ਕੱਚੇ ਨਹੀਂ ਤੋੜੇ ਸੀਗੇ। ਕੱਚੇ ਰੱਖਤੇ ਸੀ, ਫੇਰ ਤੋੜ ਲਾਂਗੇ।
ਬਣਾ ਲਈ।
ਪੱਕੇ ਨਿੰਬੂ ਸੀ, ਇੰਨਾ ਜ਼ਿਆਦਾ ਰਸ ਆ। ਹਾਈਬ੍ਰਿਡ ਵੀ ਸੀਗਾ, ਪਤਾ ਨਹੀਂ ਕਿਹੜਾ। ਭੂਆ ਜੀ ਕਹਿੰਦੇ ਮੈਂ ਲਾਇਆ ਸੀ ਲਿਆ ਕੇ। ਤੇ ਮੇਰੇ ਭੂਆ ਜੀ ਨੂੰ ਬਹੁਤ ਸ਼ੌਂਕ ਆ ਹੈ ਨਾ ਇੱਦਾਂ ਬੂਟੇ ਲਾਉਣ ਦਾ, ਤੇ ਫਲਾਂ ਵਾਲੇ ਤਾਂ ਖਾਸ ਕਰਕੇ, ਵੀ ਘਰ ਦੇ ਖਾਈਏ ਨਾ, ਬਾਹਰਲੇ ਨਹੀਂ ਖਾਣੇ ਚਾਹੀਦੇ। ਤੇ ਹੁਣ ਤੁਹਾਨੂੰ ਮੈਂ ਚੀਕੂ ਵੀ ਦਿਖਾਉਂਗੀ, ਭਰ ਲਈ ਟੋਕਰੀ। ਨੈਕਸਟ ਚੀਕੂ ਦੇਖੋ, ਸਾਡੇ ਚੀਕੂ ਹੁਣ ਵੀ ਬਹੁਤ ਜ਼ਿਆਦਾ ਫਲ ਆਇਆ ਹੋਇਆ, ਇੰਨਾ ਬੂਟਾ ਭਰਿਆ ਪਿਆ ਨਾ। ਦੇਖੋ ਚੀਕੂ, ਚੀਕੂ ਪੱਕੇ ਨੇ, ਇੱਦਾਂ ਨਹੀਂ ਹੁੰਦਾ ਵੀ ਕੱਚੇ ਹੁੰਦੇ ਨੇ, ਹੈ ਨਾ। ਆਹ ਵੇਖੋ, ਤੋੜਿਆ ਸੀਗਾ ਤੇ ਬਹੁਤ ਪੱਕੇ ਨੇ, ਬਹੁਤ ਮਿੱਠੇ ਨੇ। ਕੋਈ ਇੱਦਾਂ ਨਹੀਂ ਹੈਗਾ ਵੀ ਮਿੱਠੇ ਨਹੀਂ ਹੈਗੇ, ਹੈ ਨਾ। ਇਹਨਾਂ ਵਿੱਚ ਜੋ ਖੁਰਾਕ ਪੈਂਦੀ ਹੈ, ਤੁਹਾਨੂੰ ਉਹ ਵੀ ਖੁਰਾਕ ਦੱਸੂੰਗੀ। ਅਸੀਂ ਪਾਉਂਦੇ ਹਾਂ ਇਹਨਾਂ ਵਿੱਚ ਦੇਸੀ ਆਂਡੇ ਨਾ, ਹੋਰ ਵੀ ਬਹੁਤ ਚੀਜ਼ਾਂ ਪਾਉਂਦੇ ਹਾਂ, ਸਬਜ਼ੀਆਂ ਸੁਬਜ਼ੀਆਂ ਜਿਹੀਆਂ ਕਾਫੀ, ਤੇ ਅੰਡੇ ਪਾਉਂਦੇ ਹਾਂ। ਇਹ ਗਮਲਿਆਂ 'ਚ ਆਂਡੇ ਪਾ ਰਹੇ ਸੀਗੇ। ਫਲਾਵਰ ਜਦੋਂ ਲਾਉਂਦੇ ਆ ਨਾ, ਆਂਡੇ ਪਾ ਕੇ ਫਿਰ ਲਾਉਂਦੇ ਆਂਗੇ। ਹੋਰ ਵੀ ਕਾਫੀ ਚੀਜ਼ਾਂ ਪਾਉਂਦੇ ਨੇ, ਮੈਨੂੰ ਘੱਟ ਪਤਾ ਗਾ, ਭੂਆ ਜੀ ਨੂੰ ਜ਼ਿਆਦਾ ਪਤਾ ਇਹਨਾਂ ਬਾਰੇ, ਹੈ ਨਾ। ਤੇ ਅੰਡੇ ਪਾ ਕੇ ਫਿਰ ਇਹ 'ਚ ਫਲਾਵਰ ਲਾਏ ਨੇ। ਅੱਗੇ ਤੁਹਾਨੂੰ ਫਲਾਵਰ ਵੀ ਦਿਖਾਵਾਂਗੇ ਵੀ ਕਿੰਨੇ ਸੋਹਣੇ ਹੁੰਦੇ ਨੇ, ਬਹੁਤ ਸੋਹਣੇ ਹੋਏ ਸੀਗੇ। ਅੰਡੇ ਪਾ ਦਿੰਦੇ ਹੁੰਦੇ ਆਂਗੇ ਵੀ ਚਲੋ। ਤੇ ਮੇਰਾ ਬਲੌਗ ਅੱਗੇ ਤੁਸੀਂ ਸ਼ੇਅਰ ਵੀ ਕਰ ਦਿਆ ਕਰੋ ਪਲੀਜ਼, ਤੇ ਮੈਂ ਅੱਗੇ ਤੋਂ ਨਿਊ ਨਿਊ ਬਲੌਗ ਪਾਵਾਂ, ਮੈਨੂੰ ਇੰਟਰਸਟ ਵਧੇ। ਆਹ ਦੇਖੋ ਸਾਡੇ ਫਲਾਵਰ ਕਿੰਨੇ ਸੋਹਣੇ ਹੋਏ ਨੇ, ਉਹੀ ਗਮਲੇ ਨੇ ਸੇਮ। ਇਹ ਅੰਬ ਦਾ ਬੂਟਾ ਐਡਾ, ਕਿਸੇ ਨੇ ਮੈਨੂੰ ਕਿਹਾ ਵੀ ਕੱਚੇ ਨੇ, ਨਹੀਂ, ਪੱਕੇ ਨੇ ਵੀਰੇ, ਪੱਕੇ ਨੇ। Thank you so much.